ਇੱਕ ਗੱਲ ਦੀ ਚਰਚਾ ਉਦੋਂ ਤੋਂ ਚੱਲ ਰਹੀ ਸੀ ਜਦੋਂ ਤੋਂ ਆਮ ਆਦਮੀ ਪਾਰਟੀ ਦਿੱਲੀ ਦੇ ਇਲੈਕਸ਼ਨ ਹਾਰੀ ਸੀ ਕਿ ਹੁਣ ਦਿੱਲੀ ਦੇ ਵਿੱਚੋਂ ਲਿਆ ਕੇ ਬੰਦੇ ਪੰਜਾਬ ਦੇ ਵਿੱਚ ਸੈੱਟ ਕੀਤੇ ਜਾਣਗੇ, ਪੰਜਾਬ ਦੇ ਵੱਡੇ ਅਹੁਦਿਆਂ ਤੇ ਦਿੱਲੀ ਦੇ ਲੋਕਾਂ ਨੂੰ ਬਿਠਾਇਆ ਜਾਵੇਗਾ। ਤਾਂ ਉਹ ਹੁਣ ਚਰਚਾ ਸੱਚ ਹੁੰਦੀ ਜਾਪਦੀ ਹੈ। ਉਹ ਚਰਚਾ ਇਉਂ ਸੱਚ ਹੁੰਦੀ ਜਾਪਦੀ ਹੈ ਕਿ ਪੰਜਾਬ ਵਿੱਚ ਚੱਲ ਰਹੀ ਤੀਰਥ ਯਾਤਰਾ ਸਕੀਮ, ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਉੱਪਰ ਲਿਆ ਕੇ ਇੱਕ ਦਿੱਲੀ ਦੇ ਵਿਅਕਤੀ ਨੂੰ ਬਿਠਾ ਦਿੱਤਾ ਗਿਆ, ਜਿਹਦੇ ਕੋਲ ਪਹਿਲਾਂ ਦਿੱਲੀ ਦੇ ਵਿੱਚ ਤੀਰਥ ਯਾਤਰਾ ਸਕੀਮ ਦਾ ਜਿਹੜਾ ਚੇਅਰਮੈਨ ਸੀ, ਉਸ ਨੂੰ ਹੁਣ ਪੰਜਾਬ ਵਿੱਚ ਤੀਰਥ ਯਾਤਰਾ ਸਕੀਮ ਦੀ ਇੱਕ ਕਮੇਟੀ ਬਣਾ ਕੇ ਉਹਦਾ ਚੇਅਰਮੈਨ ਲਗਾ ਦਿੱਤਾ ਗਿਆ। ਉਹਨਾਂ ਦੇ ਨਾਲ ਦੇ ਸਾਥੀਆਂ ਦੀ ਚਰਚਾ ਵੀ ਹੈ ਕਿ ਉਹ ਵੀ ਦਿੱਲੀ ਦੇ ਹੋ ਸਕਦੇ ਨੇ, ਪਰ ਕਮਲ ਬਾਂਸਲ ਜੋ ਕਿ ਚੇਅਰਮੈਨ ਲਗਾਏ ਗਏ ਨੇ, ਉਹ ਦਿੱਲੀ ਦੇ ਨੇ ਤੇ ਉਹ ਤੁਹਾਨੂੰ ਦੱਸਿਆ ਕਿ ਦਿੱਲੀ ਦੇ ਵਿੱਚ ਵੀ ਉਹ ਜਿਹੜੀ ਹੈ ਤੀਰਥ ਯਾਤਰਾ ਸਕੀਮ ਦੇ ਚੇਅਰਮੈਨ ਸੀ। ਇੱਕ ਕਮੇਟੀ ਬਣਾਈ ਗਈ ਚਾਰ ਵਿਅਕਤੀਆਂ ਦੀ, ਜਿਨ੍ਹਾਂ ਦੇ ਵਿੱਚ ਕਮੇਟੀ ਦਾ ਚੇਅਰਮੈਨ ਜੋ ਕਮਲ ਬਾਂਸਲ ਹੈ, ਉਹਨੂੰ ਚੀਫ ਸੈਕਟਰੀ ਦੇ ਬਰਾਬਰ ਦਾ ਰੈਂਕ ਦਿੱਤਾ ਗਿਆ। ਉਹਨੂੰ ਚੀਫ ਸੈਕਟਰੀ ਦੇ ਬਰਾਬਰ ਦੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣਗੀਆਂ। ਹਾਲਾਂਕਿ ਤਨਖਾਹ ਨਹੀਂ ਮਿਲੇਗੀ, ਪਰ ਕੋਠੀ ਤੇ ਜਿਹੜਾ ਜਿਹੜਾ ਆਵਾਜਾਈ ਭੱਤਾ ਹੁੰਦਾ ਉਹ ਚੀਫ ਸੈਕਟਰੀ ਦੇ ਬਰਾਬਰ ਦਿੱਤਾ ਜਾਵੇਗਾ ਤੇ ਕਮੇਟੀ ਦੇ ਮੈਂਬਰਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣੀਆਂ, ਉਹ ਪ੍ਰਿੰਸੀਪਲ ਸੈਕਟਰੀ ਦੇ ਬਰਾਬਰ ਦਿੱਤੀਆਂ ਜਾਣੀਆਂ। ਪ੍ਰਿੰਸੀਪਲ ਸੈਕਟਰੀ ਦੇ ਮੁਕਾਬਲੇ ਦੇ ਬੰਗਲੇ, ਪ੍ਰਿੰਸੀਪਲ ਸੈਕਟਰੀ ਦੇ ਮੁਕਾਬਲੇ ਦੇ ਜਿਹੜੇ ਆਵਾਜਾਈ ਭੱਤੇ, ਇਹ ਸਭ ਕੁਝ ਦਿੱਤੇ ਜਾਣੇ ਆ। ਤਾਂ ਹੁਣ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਕੋਲ ਕੋਈ ਵਲੰਟੀਅਰਾਂ ਦੀ ਕਮੀ ਸੀ ਜਿਹੜਾ ਹੁਣ ਦਿੱਲੀ ਤੋਂ ਲਿਆ ਕੇ ਇਹਨਾਂ ਵਿਅਕਤੀਆਂ ਨੂੰ ਸੈੱਟ ਕੀਤਾ ਜਾ ਰਿਹਾ? ਤਾਂ ਸਵਾਲ ਉਸ ਦਿਨ ਤੋਂ ਇਹ ਖੜਾ ਹੋ ਗਿਆ ਸੀ ਜਿਸ ਦਿਨ ਤੋਂ ਆਮ ਆਦਮੀ ਪਾਰਟੀ ਦਿੱਲੀ ਚੋਣਾਂ ਹਾਰੀ ਸੀ। ਵਿਰੋਧੀਆਂ ਨੇ ਵੀ ਇਹ ਸਵਾਲ ਖੜੇ ਕੀਤੇ ਸੀ ਤੇ ਪੰਜਾਬ ਦੇ ਕੁਝ ਬੁੱਧੀਜੀਵੀਆਂ ਨੇ ਵੀ ਇਹ ਸਵਾਲ ਖੜੇ ਕੀਤੇ ਸੀ ਕਿ ਹੁਣ ਦਿੱਲੀ ਤੋਂ ਜਿਹੜੇ ਲੋਕ ਚੋਣਾਂ ਹਾਰ ਚੁੱਕੇ ਆ ਜਾਂ ਉੱਥੋਂ ਵਿਹਲੇ ਹੋ ਚੁੱਕੇ ਆ, ਉਹ ਪੰਜਾਬ ਦੇ ਵਿੱਚ ਆ ਕੇ ਪੰਜਾਬ ਦੇ ਵੱਖ-ਵੱਖ ਅਹੁਦਿਆਂ ਵਿੱਚ ਜਾਂ ਤਾਂ ਨਵੀਆਂ ਪੋਸਟਾਂ ਬਣਾ ਕੇ ਜਾਂ ਹੋਰ ਕਿਸੇ ਤਰੀਕੇ ਦੇ ਨਾਲ ਸੈੱਟ ਕੀਤੇ ਜਾਣਗੇ। ਤੇ ਇਹ ਕਮੇਟੀ ਵੀ ਨਵੀਂ ਬਣਾਈ ਹੈ, ਹਾਲਾਂਕਿ ਸਕੀਮ ਬਹੁਤ ਪੁਰਾਣੀ ਹੈ। ਸਕੀਮ ਇਹ ਨਹੀਂ ਕਿ ਭਗਵੰਤ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਉਹਨਾਂ ਨੇ ਚਲਾਈ ਸੀ, ਪ੍ਰਕਾਸ਼ ਸਿੰਘ ਬਾਦਲ ਵੀ ਇਹ ਸਕੀਮ ਚਲਾਉਂਦੇ ਰਹੇ ਆ। ਬੱਸਾਂ ਜਾਂਦੀਆਂ ਰਹੀਆਂ, ਰੇਲਾਂ ਦੇ ਵਿੱਚ ਲੋਕ ਜਾਂਦੇ ਰਹੇ ਆ। ਤਾਂ ਹੁਣ ਵੀ ਇਹ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੇ ਵਿੱਚ ਚੱਲ ਰਹੀ ਸੀ। ਜਦ ਇਸ ਵਿਸ਼ੇ ਤੇ ਗੱਲ ਕਮਲ ਬਾਂਸਲ ਨਾਲ ਜਿਹੜੀ ਜਿਹੜੀ ਅਖਬਾਰ ਵੱਲੋਂ ਇੱਕ ਅਖਬਾਰ ਵੱਲੋਂ ਕੀਤੀ ਗਈ, ਤਾਂ ਉਹਨਾਂ ਨੇ ਕਿਹਾ ਕਿ ਮੈਂ ਪਿਛਲੇ ਸਾਲ ਵੀ ਪੰਜਾਬ ਵਿੱਚ ਆਇਆ ਸੀ ਜਦੋਂ ਇੱਕ ਟ੍ਰੇਨ ਚਲਾਈ ਗਈ ਸੀ ਤੀਰਥ ਯਾਤਰਾ ਦੀ। ਤਾਂ ਹੁਣ ਉਹਨਾਂ ਨੇ ਕਿਹਾ ਕਿ ਮੈਂ ਜਲਦੀ ਚਾਰਜ ਸੰਭਾਲ ਰਿਹਾ, ਹੋਲੀ ਤੋਂ ਬਾਅਦ ਇਹਦਾ ਮੈਂ ਚਾਰਜ ਸੰਭਾਲ ਰਿਹਾ ਤੇ ਅਸੀਂ ਇਹ ਕਮੇਟੀ ਦੇ ਜ਼ਰੀਏ ਜਿਹੜਾ ਉਹ ਦੇਖਾਂਗੇ ਕਿ ਹੋਰ ਕਿਹੜੀਆਂ ਜਗ੍ਹਾ ਤੇ ਲੋਕ ਤੀਰਥ ਸਥਾਨਾਂ ਤੇ ਜਾ ਸਕਦੇ ਆ, ਹੋਰ ਕਿਹੜੇ ਪ੍ਰਬੰਧ ਕੀਤੇ ਜਾ ਸਕਦੇ ਆ। ਪਰ ਹੁਣ ਇੱਥੇ ਸਵਾਲ ਭਗਵੰਤ ਸਿੰਘ ਮਾਨ ਤੇ ਆਮ ਆਦਮੀ ਪਾਰਟੀ ਤੇ ਪੰਜਾਬ ਦੀ ਆਮ ਆਦਮੀ ਸਰਕਾਰ ਤੇ ਸਵਾਲ ਖੜਾ ਹੁੰਦਾ ਹੈ ਕਿ ਦਿੱਲੀ ਦੇ ਲੋਕਾਂ ਦਾ ਪੰਜਾਬ ਦੇ ਖਜ਼ਾਨੇ ਤੇ ਕੀ ਅਧਿਕਾਰ ਹੈ। ਹੁਣ ਕਈ ਲੋਕ ਕਹਿਣਗੇ ਤਨਖਾਹ ਨਹੀਂ ਲੈਣੀ ਉਹਨਾਂ ਨੇ। ਜਿਹੜੀ ਕੋਠੀ ਹੈ ਪੰਜਾਬ ਦੀ, ਉਹ ਕਿੰਨੇ ਕਰੋੜ ਕਰੋੜ ਰੁਪਏ ਦੀ ਕੋਠੀ ਹੈ ਜਿਹਦੇ 'ਚ ਵਿਅਕਤੀ ਆ ਕੇ ਉਹ ਰਹੇਗਾ, ਬਾਕੀ ਜਿਹੜੇ ਤਿੰਨ ਵਿਅਕਤੀ ਆ ਕੇ ਰਹਿਣਗੇ, ਕਿੰਨੇ ਕਰੋੜਾਂ ਦੀਆਂ ਕੋਠੀਆਂ। ਫਿਰ ਜਿਹੜਾ ਆਵਾਜਾਈ ਦਾ ਪਤਾ ਹੁਣ ਕੀ ਕਿੰਨੀ ਆਵਾਜਾਈ ਕਰਨੀ ਹੈ, ਇਹਦੇ ਬਾਰੇ ਕੋਈ ਪਤਾ ਨਹੀਂ। ਫਿਰ ਕਿਹੜੇ ਕਿਹੜੇ ਖਰਚੇ ਪੈ ਜਾਣੇ ਆ, ਕਿਸ ਤਰੀਕੇ ਦੇ ਨਾਲ ਚੱਲਣਾ, ਉਹ ਕੋਈ ਪਤਾ ਨਹੀਂ। ਇੱਕ ਹੋਰ ਦੱਸ ਦਈਏ ਕਿ ਇਹ ਜਿਹੜੀ ਤੀਰਥ ਯਾਤਰਾ ਹੈ, ਇਹ ਟਰਾਂਸਪੋਰਟ ਵਿਭਾਗ ਤੋਂ ਲੈ ਕੇ ਤੇ ਮਾਲ ਵਿਭਾਗ, ਰੈਵਨਿਊ ਵਿਭਾਗ ਨੂੰ ਜਿਹੜੀ ਹੈ ਉਹ ਦੇ ਦਿੱਤੀ ਗਈ ਹੈ। ਰੈਵਨਿਊ ਵਿਭਾਗ ਹੁਣ ਇਹਦੇ ਉੱਤੇ ਜਿਹੜੀ ਹੈ ਉਹ ਕਾਰਵਾਈ ਜਿਹੜੀ ਹੈ ਇਸ ਸਕੀਮ ਨੂੰ ਹੁਣ ਅੱਗੇ ਚਲਾਵੇਗਾ। ਹੁਣ ਰੈਵਨਿਊ ਵਿਭਾਗ ਕੋਲੇ ਕਿਉਂ ਆਈ, ਇਹ ਚਾਰ ਵਿਅਕਤੀ ਕਿਉਂ ਲਗਾਏ ਗਏ ਤੇ ਇਹ ਵਿਅਕਤੀ ਜਿਹੜਾ ਚੇਅਰਮੈਨ ਹੈ, ਚੇਅਰਮੈਨ ਹੈ ਜਿਹੜਾ, ਉਹ ਦਿੱਲੀ ਦਾ ਕਿਉਂ ਲਗਾਇਆ ਗਿਆ? ਇਹ ਸਵਾਲ ਆਮ ਆਦਮੀ ਪਾਰਟੀ ਤੇ ਹੁਣ ਖੜੇ ਹੁੰਦੇ ਆ। ਤਾਂ ਇਹ ਇੱਥੋਂ ਇੱਕ ਗੱਲ ਜਿਹੜੀ ਵਿਰੋਧੀ ਜਾਂ ਬੁੱਧੀਜੀਵੀ ਲੋਕ ਇਹ ਜਿਹੜੀ ਚਿੰਤਾ ਪ੍ਰਗਟਾ ਰਹੇ ਸੀ, ਆਮ ਆਦਮੀ ਪਾਰਟੀ ਨੇ ਉੱਤੇ ਮੋਹਰ ਲਗਾ ਦਿੱਤੀ ਹੈ। ਤਾਂ ਹੋਣ ਵਾਲੇ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਜ਼ਿਆਦਾ ਲੋਕ Punjab 'ਚ ਦੇਖੇ ਜਾਣ। ਪਹਿਲਾਂ ਵੀ ਕੁਝ ਲੋਕਾਂ ਤੇ ਇਹ ਸਵਾਲ ਉੱਠਦੇ ਆ ਕਿ ਉਹ ਵੱਖ-ਵੱਖ ਦਫ਼ਤਰਾਂ ਦੇ ਵਿੱਚ ਬੈਠੇ ਆ। ਜੇਕਰ ਸੈਕਟਰੀਏਟ ਵਿੱਚ ਚਲੇ ਜਾਓ ਤਾਂ ਉੱਥੇ ਵੀ ਕਹਿੰਦੇ ਆ ਕਿ ਕੁਝ ਦਿੱਲੀ ਦੇ ਲੋਕ ਬੈਠੇ ਆ, ਮੰਤਰੀਆਂ ਦੇ ਨਾਲ ਕੁਝ ਦਿੱਲੀ ਦੇ ਲੋਕ ਫਿਰ ਰਹੇ ਆ। ਤਾਂ ਸਵਾਲ ਤਾਂ ਜ਼ਰੂਰ ਇਹ ਖੜੇ ਹੁੰਦੇ ਸੀ, ਪਰ ਇਹ ਚੀਜ਼ਾਂ ਕਲੀਅਰ ਹੋਣ ਲੱਗ ਗਈਆਂ, ਹੁਣ ਸਾਹਮਣੇ ਆ ਗਈਆਂ, ਸਾਹਮਣੇ ਉਹ ਚੀਜ਼ਾਂ ਲੋਕਾਂ ਦੇ ਵਿੱਚ ਜਿਹੜੀਆਂ ਜਨਤਕ ਹੋਣੀਆਂ ਸ਼ੁਰੂ ਹੋ ਗਈਆਂ। ਤਾਂ ਆਮ ਆਦਮੀ ਪਾਰਟੀ ਨੂੰ ਸੋਚਣ ਦੀ ਲੋੜ ਆ ਕਿ ਤੁਹਾਡੇ ਕੋਲ Punjab ਦੇ ਵਿੱਚ ਕਿੰਨੇ ਤੁਹਾਡੇ ਵਲੰਟੀਅਰ ਬੈਠੇ ਆ, ਕਿੰਨੇ ਤੁਹਾਡੇ ਵੱਡੇ ਵੱਡੇ ਲੀਡਰ ਆ ਜਿਹੜੇ ਅਹੁਦਿਆਂ ਤੋਂ ਤੁਸੀਂ ਬਿਨਾਂ ਜਾਂ ਇੱਧਰਲੇ ਉੱਧਰਲੇ ਅਹੁਦੇ ਦੇ ਕੇ ਰੱਖੀ ਬੈਠੇ ਹੋ। ਜੇ ਦੇਣਾ ਹੀ ਆ ਤਾਂ ਉਹਨਾਂ ਨੂੰ ਦੇ ਦਿਓ, ਪਰ ਪਹਿਲੀ ਗੱਲ ਤਾਂ ਪੈਸੇ, Punjab ਦੇ ਪੈਸੇ ਦੀ ਇਸ ਤਰੀਕੇ ਨਾਲ ਬਰਬਾਦੀ ਨਹੀਂ ਹੋਣੀ ਚਾਹੀਦੀ। ਤੀਰਥ ਯਾਤਰਾ ਸਕੀਮ ਤਾਂ ਹੀ ਚਲਾਉਣ ਦਾ ਫਾਇਦਾ ਜੇ Punjab ਦੇ ਵਿੱਚ ਵਾਕਈ ਲੋਕ ਹੁਣ ਤੀਰਥ ਯਾਤਰਾ ਤੇ ਜਾਣ ਜੋਗੇ ਰਹੇ। ਹੁਣ Punjab ਦੇ ਵਿੱਚ ਜਿਸ ਤਰੀਕੇ ਦੇ ਨਾਲ ਨਸ਼ਾ, ਬੇਸ਼ੱਕ ਬਲਡੋਜ਼ਰ ਸਕੀਮਾਂ ਇਹ ਚੱਲੇ ਜਾਣ, ਪਰ ਨਸ਼ਾ ਅੱਜ ਵੀ Punjab 'ਚ ਵੱਡੇ ਪੱਧਰ ਤੇ ਹੈ। Punjab ਦੇ ਵਿੱਚ ਭ੍ਰਿਸ਼ਟਾਚਾਰ, ਭਾਵੇਂ ਬੇਸ਼ੱਕ ਮੁੱਖ ਮੰਤਰੀ ਸਾਹਿਬ ਇਹ ਕਹਿਣ ਕਿ ਮੈਂ ਤਹਿਸੀਲਦਾਰਾਂ ਦੀ ਬਦਲੀ ਕਰ ਦਿੱਤੀ, ਪਰ ਜਿਹੜੇ ਹੁਣ ਉਹਨਾਂ ਜਗ੍ਹਾ ਕਈ ਕਾਨੂੰਗੋ ਬੈਠੇ ਆ, ਉਹ ਅੱਜ ਵੀ ਉਹ ਵੱਡੇ ਪੱਧਰ ਦਾ ਭ੍ਰਿਸ਼ਟਾਚਾਰ ਕਰ ਰਹੇ ਆ। ਤਾਂ ਸਾਰਾ ਕੁਝ ਤਾਂ Punjab ਦੇ ਵਿੱਚ ਗੜਬੜ ਹੋਇਆ ਪਿਆ। ਅੱਜ ਬਠਿੰਡਾ ਦੇ ਵਿੱਚ ਮੌੜ ਦੇ ਵਿੱਚ ਕੁੜੀ ਦਾ ਜਿਹੜੀ ਆ ਉਹ ਨਹਿਰ ਦੇ ਵਿੱਚ ਸੁੱਟ ਦਿੱਤਾ ਉਹਨੂੰ ਮਾਰ ਕੇ, ਉਹਦਾ ਹਾਲ ਦੇਖ ਲਓ। ਬਠਿੰਡਾ ਦੇ ਵਿੱਚ ਇੱਕ ਅਸਲੇ ਦੇ ਨਾਲ, ਬੈਂਡ ਅਸਲੇ ਦੇ ਨਾਲ ਇੱਕ ਵਪਾਰੀ ਨੂੰ ਲੁੱਟਿਆ ਗਿਆ, ਉਹ ਹਾਲ ਦੇਖ ਲਓ। ਇੱਕ ਚੌਦਾਂ ਸਾਲਾਂ ਦੇ ਨੌਜਵਾਨ ਬੱਚੇ ਦੀ ਜਿਹੜੀ ਹੈ ਉਹ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ, ਉਹ ਹਾਲ ਦੇਖ ਲਓ। ਬਾਜ਼ਾਰਾਂ ਦੇ ਵਿੱਚੋਂ ਮੋਟਰਸਾਈਕਲ ਚੱਕ ਕੇ ਜਾ ਰਿਹਾ, ਸਨੈਚਿੰਗ ਹੋ ਰਹੀ ਹੈ। ਪਹਿਲਾਂ Punjab ਨੂੰ ਇਹ ਲਾਇਕ ਤਾਂ ਬਣਾ ਲਓ ਕਿ ਲੋਕ ਤੀਰਥ ਯਾਤਰਾ ਤੇ ਜਾਣ। ਲੋਕਾਂ ਨੂੰ ਇਹ ਡਰ ਹੈ ਕਿ ਅਸੀਂ ਤੀਰਥ ਯਾਤਰਾ ਤੇ ਜਾਈਏ, ਮਗਰੋਂ ਸਾਡਾ ਘਰ ਸਾਫ਼ ਹੋ ਜਾਵੇ। ਅਜਿਹੀ ਤੀਰਥ ਯਾਤਰਾ ਲੋਕਾਂ ਨੇ ਕਰਕੇ ਵੀ ਕੀ ਲੈਣੀ ਹੈ? ਸੋ ਮੁੱਖ ਮੰਤਰੀ ਸਾਹਿਬ ਨੂੰ ਤੀਰਥ ਯਾਤਰਾ ਵਰਗੀਆਂ ਸਕੀਮਾਂ ਬਾਰੇ ਸੋਚਣਾ ਚਾਹੀਦਾ, ਪਰ ਤੀਰਥ ਯਾਤਰਾ ਤੇ ਜ਼ਰੂਰ ਭੇਜੋ, ਪਰ ਆਹ ਬੰਦਿਆਂ ਰਾਹੀਂ ਜਿਹੜੇ ਦਿੱਲੀ ਦੇ ਬੰਦੇ ਆ ਕਮਲ ਬਾਂਸਲ ਵਰਗੇ, ਇਹਨਾਂ ਨੂੰ ਇੱਧਰ ਬਿਠਾ ਕੇ ਕਿਤੇ ਨਾ ਕਿਤੇ Punjab ਦੇ ਲੋਕਾਂ ਨੂੰ ਇਹਦੇ ਤੋਂ ਚਿੜ ਆਵੇਗੀ। Punjab ਦੇ ਵਲੰਟੀਅਰ ਜਿਹੜੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਵੀ ਧੋਖਾ ਲੱਗੇਗਾ ਕਿ ਵਰਕ ਅਸੀਂ ਕਰਦੇ ਰਹਿ ਗਏ Punjab 'ਚ ਤੇ ਮਲਾਈਆਂ ਖਾਣ ਵਾਲੇ ਅਹੁਦਿਆਂ ਤੇ ਦਿੱਲੀ ਵਾਲੇ ਲਿਆ ਕੇ ਬਿਠਾਏ ਜਾ ਰਹੇ।